ਤਾਇਆ, ਦੇਖਾ ਕੁੜੀ ਕਿੰਨਾ ਸੋਹਣਾ ਡਾਂਸ ਕਰਦੀ, ਮੈਂ ਤਾਂ ਆਪ ਇਹਦੇ ਵਾਂਗੂ ਡਾਂਸ ਕਰਨ ਲੱਗੂ।
ਅੱਛਾ ਪੁੱਤ, ਤੂੰ ਇਹਦੇ ਵਾਂਗੂ ਡਾਂਸ ਕਰਨ ਲੱਗੇਗੀ?
ਹਾਂ ਤਾਇਆ।
ਸਿੱਖਣਾ ਡਾਂਸ ਤੂੰ?
ਹਾਂ ਤਾਇਆ।
ਚੱਲ ਫਿਰ ਪੁੱਤ, ਤੂੰ ਸਿੱਖ ਲੈ, ਕੋਈ ਗੱਲ ਨਹੀਂ, ਫਿਰ ਕਿੱਡੀ ਕੁ ਗੱਲ ਹੈ? ਜਿਵੇਂ ਦੁਨੀਆ ਚੱਲਦੀ ਆ ਉਵੇਂ ਤੂੰ ਚੱਲੀ ਚੱਲ, ਕੋਈ ਨਹੀਂ, ਸਿੱਖ ਲਾ। ਤੂੰ ਆਪਦਾ ਕੰਮ ਕਰ ਤੇ ਮੈਂ ਆਪਦਾ ਕਰਦਾ, ਕੋਈ ਗੱਲ ਨਹੀਂ, ਮੈਂ ਤਾਂ ਆਪ ਆਪਦੀਆਂ ਵੀਡੀਓ ਦੇਖਦਾ ਗਾ।
ਓਏ ਦੁਰ ਫਿੱਟੇ ਮੂੰਹ ਤੇਰੇ, ਉਹ ਜਿਹੇ ਜਿਹੇ ਕੰਮ ਤੂੰ ਆਪ ਕਰਦਾ ਸੀ ਉਹੇ ਜਿਹੇ ਕੰਮਾਂ ਦੇ ਉੱਤੇ ਹੁਣ ਤੂੰ ਜਵਾਕਾਂ ਨੂੰ ਲਾਤਾ।
ਕਿਉਂ ਬਾਈ, ਕੀ ਗਲਤ ਕਰਤਾ ਮੈਂ?
ਆ ਚੰਗੇ ਭਲੇ ਨੂੰ ਤੈਨੂੰ ਆਹ ਫੋਨ ਲੈ ਕੇ ਦਿੱਤਾ, ਹੁਣ ਉਹ ਜਿਹੇ ਜਿਹਾ ਗੰਦਮੰਦ ਤੂੰ ਆਪ ਦੇਖਦਾ ਉਹੋ ਜਿਹਾ ਕੁਛ ਜਵਾਕਾਂ ਨੂੰ ਦਿਖਾਈ ਜਾਂਦਾ ਇੱਥੇ ਬੈਠਾ।
ਅੱਛਾ ਬਾਈ, ਤੂੰ ਜਵਾਕਾਂ ਨੂੰ ਪੁੱਛ ਲਾ ਵੀ ਮੈਂ ਇਹਨਾਂ ਨੂੰ ਕੀ ਗਲਤ ਫਲਤ ਸਿਖਾਉਣਾਗਾ। ਕਰ ਗੱਲ।
ਕਿਉਂ ਪੁੱਤ, ਤੂੰ ਦੱਸ।
ਡੈਡੀ, ਤੁਸੀਂ ਤਾਏ ਦੇ ਮਗਰ ਕਾਹਤੋਂ ਪਏ ਹੋ? ਮੇਰੀਆਂ ਸਹੇਲੀਆਂ ਕੋਲ ਤਾਂ ਆਪਦੇ ਖੁਦ ਦੇ ਫੋਨ ਨੇ, ਮੈਂ ਤਾਂ ਫਿਰ ਵੀ ਮੰਮੀ ਵਾਲਾ ਚਲਾਉਣੀ ਆ।
ਹਾਏ ਓਏ ਰੱਬਾ, ਉਹ ਕਿਸੇ ਨੇ ਸੱਚ ਹੀ ਕਿਹਾ ਬਈ ਕਲਯੁੱਗ ਦਾ ਟਾਈਮ ਆ ਗਿਆ, ਪਤਾ ਨਹੀਂ ਕੀ ਬਣੂ ਜਵਾਕਾਂ ਦਾ, ਹੁਣ ਤਾਂ ਰੱਬ ਹੀ ਰਾਖਾ। ਪਤਾ ਨਹੀਂ ਹੁਣ ਤਾਂ ਕੀ ਬਣੂਗਾ, ਰੱਬ ਹੀ ਰਾਖਾ ਹੁਣ ਤਾਂ ਬਸ।
ਨੂਰ,
ਹਾਂ ਓਏ।
ਤੂੰ ਵੀਡੀਓ ਦੇਖ ਲਈ?
ਕਿਹੜੀ ਓਏ?
ਜਿਹੜੀ ਆਪਣੇ ਸਕੂਲ ਚ 10ਵੀਂ ਵਾਲੇ ਪੜ੍ਹਦੇ ਸੀ, ਉਹਨਾਂ ਨੇ 15 ਸਾਲ ਵਾਲਿਆਂ ਨੇ ਵਿਆਹ ਵੀ ਕਰਾ ਲਿਆ।
ਹਾਂ। ਸੱਚੀ ਓਏ?
ਹਾਂ, ਤੂੰ ਜਲਦੀ ਜਲਦੀ ਦੇਖ, ਮੈਂ ਆਪਦੇ ਮੰਮੀ ਵਾਲੇ ਫੋਨ ਤੇ ਦੇਖ ਕੇ ਆਇਆ।
ਠੀਕ ਆ।
ਤੂੰ ਜਲਦੀ ਜਲਦੀ ਦੇਖ, ਮੈਂ ਦੂਜਾ ਆੜੀਆਂ ਨੂੰ ਵੀ ਦੱਸ ਕੇ ਆਉਣਾ।
ਆ ਨੂਰ ਨੂੰ ਹੀ ਦੱਸ ਕੇ ਗਿਆ ਤੂੰ? ਡੈਡੀ ਹੈਗਾ ਸੀ ਉਹਦਾ ਉਹਦੇ ਕੋਲੇ?
ਨਾ।
ਉਹ ਜੱਸੇ ਓਏ।
ਹਾਂ ਬਈ harinder।
ਆ ਜਾ ਆ ਜਾ ਬਾਈ। ਓਏ ਇਹਨਾਂ ਨੇ ਤਾਂ ਨਵੀਂ ਚੰਦ ਭਾਣ ਚਾੜਤਾ।
ਕੀ ਕਰਤਾ?
ਉਹ ਜਿਹੜਾ ਕੰਮ ਤੋਂ ਆਪਾਂ ਡਰਦੇ ਸੀ ਉਹ ਕਰਦੇ ਫਿਰਦੇ ਨੇ। ਆਪਦੇ ਵਾਲ ਤੋਂ ਪੁੱਛ ਲਾ, ਨੂਰ ਤੋਂ ਪੁੱਛ ਲਾ ਯਾਰ, ਕੀ ਦੱਸ ਕੇ ਗਿਆ ਪੁੱਤ ਇਹ ਤੈਨੂੰ ਦੱਸ।
ਡੈਡੀ, ਸਾਡੀ ਕਲਾਸ 'ਚ 10ਵੀਂ ਵਾਲੇ ਜਵਾਕ ਪੜ੍ਹਦੇ ਸੀ, ਉਹਨਾਂ ਨੇ ਆਪਸ 'ਚ ਵਿਆਹ ਕਰਾ ਲਿਆ।
ਇਹ ਤਾਂ harinder ਉਹ ਗੱਲ ਹੋ ਗਈ ਜਿਵੇਂ ਬਾਬਾ ਨਾਨਕ ਆਪਣਾ ਸੱਚ ਹੀ ਕਹਿੰਦਾ ਸੀਗਾ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਕਲਯੁੱਗ ਦਾ ਹੀ ਹੈਗਾ।
ਇਹ ਤਾਂ ਗੱਲ ਬਾਈ ਤੇਰੀ ਸੱਚੀ ਆ। ਇੱਕ ਗੱਲ ਹੋਰ ਆ ਜੱਸੇ ਬਾਈ, ਇਹ ਕੰਡੇ ਵੀ ਆਪਾਂ ਹੀ ਬੀਜ ਲਏ।
ਉਹ ਤਾਂ ਹੈ, ਕਿਤੇ ਨਾ ਕਿਤੇ ਆਪਾਂ ਕਸੂਰਵਾਰ ਆ।
ਹਨਾ? ਹਾਂ, ਜਦੋਂ ਹੁਣ ਤੂੰ ਐਂ ਦੇਖ ਲਾ, ਜਦੋਂ ਕੋਈ ਆਪਣੀ ਘਰ ਵਾਲੀ ਜਾਂ ਕੋਈ ਆਪਣੀ ਭੈਣ ਆਟਾ ਗੁੰਨਦੀ ਆ ਜਾਂ ਕੋਈ ਵੀ ਕੰਮ ਕਰਦੀ, ਉਹ ਜਵਾਕਾਂ ਨੂੰ ਫੋਨ ਦੇ ਕੇ ਬਿਠਾ ਦਿੰਦੀ ਆ ਵੀ ਗੇਮਾਂ ਖੇਡ ਲਓ, ਰੀਲਾਂ ਦੇਖ ਲਓ, ਨਵਾਂ ਟ੍ਰੈਂਡ ਚੱਲਿਆ ਹੋਇਆ ਰੀਲਾਂ ਦਾ।
ਗੇਮਾਂ ਖੇਡ ਲਓ, ਉਹ ਆਪਾਂ ਆਪ ਵੀ harinder ਐਂ ਕਰਦੇ ਆ ਘਰਾਂ ਦੇ ਵਿੱਚ ਯਾਰ। ਇਹ ਤਾਂ ਕੋਈ ਸਿਆਣੇ ਹੀ ਬਚਿਆ ਪਿਆ ਹੈਗਾ, ਨਹੀਂ ਤਾਂ ਆਪਾਂ ਵੀ ਐਂ ਕਰਦੇ ਆ।
ਹਾਂ ਹਾਂ, ਤੋਂ ਆਪਾਂ ਡਰਦੇ ਸੀ ਬਾਈ, ਉਹੀ ਹੋ ਗਿਆ। ਹੁਣ ਇਹਨਾਂ ਦੀ ਕੀ ਕੀ ਉਮਰ ਆ ਯਾਰ, ਫੋਨ ਲੈ ਕੇ ਬੈਠੇ ਨੇ ਹੱਥਾਂ 'ਚ ਹਨਾ, ਤੇ ਕੀ ਉਹ ਕਰੀ ਜਾਂਦੇ ਨੇ।
ਇਹਦੇ ਵਿੱਚ ਤਾਂ harinder ਇੰਨਾ ਕੁਛ ਆਉਂਦਾ, ਮੈਂ ਤਾਂ ਨਾ ਆਹ ਸਾਡੇ ਵਾਲੇ ਨੂੰ ਵੱਡੇ ਨੂੰ ਸਮਝਾ ਸਮਝਾ ਥੱਕ ਗਿਆ ਵੀ ਤੂੰ ਨਾ ਦੇਖਿਆ ਕਰ ਫੋਨ, ਓਏ ਤੈਨੂੰ ਦੇਖ ਕੇ ਜਵਾਕ ਮਗਰ ਲੱਗਦੇ।
ਹਾਂ, ਹੁਣ ਬਾਈ ਜੇ ਤੂੰ ਹੁਣ ਜਵਾਕ ਨੂੰ ਸਿੱਧੇ ਰਸਤੇ ਪਾਉਣਾ, ਜੇ ਤੂੰ ਵੱਡਾ ਗਾ, ਤੂੰ ਵੱਡਾ ਪਾਠ ਕਰਦਾ ਤਾਂ ਜਵਾਕ ਤੈਨੂੰ ਦੇਖ ਕੇ ਪਾਠ ਕਰਨ ਲੱਗੂਗਾ।
ਪਾਠ ਕਰਨ ਲੱਗੂ, ਸਹੀ ਗੱਲ ਹੈ ਇਹ।
ਠੀਕ ਆ, ਤੂੰ ਚੰਗਾ ਕੰਮ ਕਰੇਗਾ, ਤੂੰ ਕੰਮ ਕਰੇਗਾ ਘਰੇ, ਜਵਾਕ ਤੇਰੇ ਪਿੱਛੇ ਦੇਖ ਕੇ ਉਹ ਕੰਮ ਕਰਨ ਲੱਗੂ।
Harinder, ਪੁਰਾਣੇ ਬੰਦਿਆਂ ਦੀਆਂ, ਆਪਣੇ ਬਜ਼ੁਰਗਾਂ ਦੀਆਂ ਕਹਾਵਤਾਂ ਨੇ, ਕਹਿੰਦਾ ਜਿਹੇ ਜੇ ਆਲੇ ਉਹੇ ਜੇ ਕੁੱਜੇ,
ਹਾਂ ਵੀ ਬਾਈ ਜਿਹੀ ਜੀ ਹਾਂ ਹਾਂ।
ਸੰਗਤ ਉਹੇ ਜੀ ਰੰਗਤ।
ਤੇ ਬਾਈ ਅੱਜ ਕੱਲ ਜਿਹੜਾ ਸਮਾਂ ਹੋ ਗਿਆ ਬਾਹਲਾ ਜੱਸੇ ਖਰਾਬ ਹੋ ਗਿਆ,
ਇਹ ਤਾਂ ਗੱਲ ਸਹੀ ਆ, ਸਹੀ ਗੱਲ ਆ। ਬਾਕੀ ਬਾਹਲੀ ਗੱਲ ਕੀ ਆ ਵੀ ਪਹਿਲੀ ਗੱਲ ਤਾਂ ਇਹੀ, ਆਪਾਂ ਨੂੰ ਜਵਾਕਾਂ ਨੂੰ ਫੋਨ ਦੇਣਾ ਹੀ ਨਹੀਂ ਚਾਹੀਦਾ।
ਦੇਣੇ ਨਹੀਂ ਚਾਹੀਦਾ।
ਜੇ ਚਲੋ ਜਵਾਕਾਂ ਨੇ ਕੋਈ 5-7 ਮਿੰਟ ਦੇਖਣ ਨੂੰ ਕੁਛ ਕਹਿੰਦੇ ਨੇ, ਕੋਲੇ ਬੈਠ ਕੇ ਉਹਨਾਂ ਨੂੰ ਕੋਈ ਕਾਰਟੂਨ, ਕੋਈ ਚੰਗੀ ਕੋਈ ਸਟੋਰੀ, ਕੋਈ ਉਹੋ ਜਿਹਾ ਕੁਛ ਦਿਖਾ ਦਿਓ ਜਿਹਦੇ ਵਿੱਚ ਕੁਛ ਸਿੱਖਣ ਉਹ।
ਹਾਂ ਦਿਖਾਓ, ਠੀਕ ਆ। ਹਾਂ
ਸਹੀ ਗੱਲ ਆ, ਅੱਖਾਂ ਤੋਂ ਉਹਲੇ ਤਾਂ ਜਵਾਕਾਂ ਦਾ ਕੀ ਪਤਾ, ਇਹ ਤਾਂ ਅੱਖ ਦੇ ਝਮਕੇ ਨਾਲ ਲੰਘਾ ਕੇ ਨਹੀਂ ਪਤਾ ਗਾਹਾਂ ਕੀ ਗੰਦ ਮੰਦ ਆ ਜੇ।
ਬਾਈ ਆਪਾਂ ਦੇਖਦੇ ਆ ਹੁਣ ਕੁੜੀ ਬੈਠੀ ਆ ਨੂਰ ਯਾਰ, ਮੁੰਡਾ ਖੜਾ, ਅੱਧ ਅੱਧ ਨੰਗੇ ਕੱਪੜੇ ਆਉਂਦੇ ਨੇ ਰੀਲਾਂ 'ਚ।
ਸਹੀ ਗੱਲ ਆ, ਸਹੀ ਗੱਲ।
ਹੈਂ
ਅਸਲ ਦੇ ਵਿੱਚ ਨਾ ਆਪਣਾ ਜਿਹੜਾ ਪੰਜਾਬੀ ਕਲਚਰ ਸੀ ਉਹ ਤਾਂ ਬਹੁਤ ਵਧੀਆ ਸੀ, ਬਾਹਰਲੇ ਸੱਭਿਆਚਾਰ ਦਾ ਪ੍ਰਭਾਵ ਜਿਹੜਾ ਪੈ ਗਿਆ ਉਹਨੇ ਤਾਂ ਜਮਾਂ ਹੀ ਮੰਜੀ ਠੋਕਤੀ।
ਹਾਂ
ਹੁਣ ਤਾਂ ਲੋਕ ਬਸ ਪੈਸੇ ਖਾਤਰ ਪਤਾ ਨਹੀਂ ਕੀ ਕੁਛ ਕਰੀ ਜਾਂਦੇ।
ਤੇ ਚੱਲ ਜੱਸਾ ਠੀਕ ਆ ਯਾਰ, ਅੱਜ ਤੋਂ ਆਪਾਂ ਤੇ ਇਹ ਕੰਮ ਉਹ ਕਰਦੇ ਆ।
ਨਾ ਕੋਈ ਨਹੀਂ harinder, ਤੂੰ ਆਪਦੇ ਮੁੰਡੇ ਨੂੰ ਸਮਝਾ, ਮੈਂ ਵੀ ਸਮਝਾਉਣਾਗਾ, ਤੇ ਅੱਜ ਤੋਂ ਬਾਅਦ ਇਹਨਾਂ ਦੇ ਫੋਨ ਕਰਦੇ ਆ ਬੰਦ।
ਹਾਂ ਹਾਂ ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਦੋਸਤੋ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ, ਇੱਕ ਅਸੀਂ ਛੋਟਾ ਜਿਹਾ ਮੈਸੇਜ ਦੇ ਕੇ ਨਾ ਵੀ ਕਹਾ ਸਾਨੂੰ ਵੀ ਪਤਾ ਲੱਗਦਾ ਵੀ ਗੱਲਬਾਤ ਵੱਡੀ ਹੋ ਗਈ। ਤੇ ਜਿਹੜੀ ਇਹ ਸਾਨੂੰ ਸਟੋਰੀ ਦਿੱਤੀ ਸੀ ਇਹ Raman Bhinder ਨੇ ਦਿੱਤੀ ਸੀ। ਤੇ ਤੁਸੀਂ ਆਹ ਜਵਾਕਾਂ, ਚਲੋ ਸਾਡੀ ਤਾਂ ਐਕਟਿੰਗ ਜਿਹੀ ਜੀ ਹੈਗੀ ਹੈਗੀ ਆ, ਆਹ ਦੋਨੇ ਜਵਾਕਾਂ ਦੀ ਐਕਟਿੰਗ 'ਚ ਦੱਸਿਓ ਵੀ ਕਿਹੜੇ ਨੇ ਐਕਟਿੰਗ ਵਧੀਆ ਕੀਤੀ, ਠੀਕ ਆ। ਤੇ ਜਿਵੇਂ ਅਸੀਂ ਫੋਨਾਂ ਤੇ ਇਹ ਵੀਡੀਓ ਬਣਾਈ ਸੀ, ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਜਵਾਕਾਂ ਨੂੰ ਆਪਾਂ ਫੋਨ ਕੰਮ ਮੁਤਾਬਕ ਦੇਣਾ, ਵਾਧੂ ਟਾਈਮ 'ਚ ਆਪਾਂ ਫੋਨ ਨਹੀਂ ਦੇਣਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।